ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਮੈਂ ਰਜਵੰਤ ਕੌਰ ਅੱਜ ਤੁਹਾਨੂੰ ਪੰਜਾਬੀ ਵਿਸ਼ੇ ਦੇ ਵਿਆਕਰਨ ਭਾਗ ਵਿੱਚੋਂ ਮੁਹਾਵਰੇ ਭਾਗ ਪੰਜ ਕਰਵਾਵਾਂਗੀ। ਇਸ ਵਿੱਚ ਅਸੀਂ ਇਕਤਾਲੀ ਤੋਂ ਪੰਜਾਹ ਮੁਹਾਵਰੇ ਕਰਾਂਗੇ। ਮੁਹਾਵਰਾ ਨੰਬਰ ਇਕਤਾਲੀ, ਸੱਕ ਲਾਹੁਣੇ, ਭਾਵ ਆਪਣਾ ਮਤਲਬ ਕੱਢਣਾ। ਇਹ ਮੁਹਾਵਰਾ ਮਤਲਬੀ ਲੋਕਾਂ ਲਈ ਵਰਤਿਆ ਜਾਂਦਾ ਹੈ। ਸੋ ਵਾਕ ਬਣਾਵਾਂਗੇ, ਅੱਜ ਕੱਲ੍ਹ ਦੇ ਲੋਕ ਇੰਨੇ ਸੁਆਰਥੀ ਹੋ ਗਏ ਹਨ ਕਿ ਉਹ ਹਮੇਸ਼ਾ ਦੂਜਿਆਂ ਤੋਂ ਸੱਕ ਲਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ। ਮੁਹਾਵਰਾ ਨੰਬਰ ਬਤਾਲੀ, ਸਾਹ ਸੁੱਕਣਾ, ਭਾਵ ਡਰਨਾ। ਇਹ ਮੁਹਾਵਰਾ ਜ਼ਿਆਦਾ ਡਰ ਜਾਣ ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਜਦੋਂ ਨਿਰਮਲਾ ਦਾ ਕਰੋਨਾ ਟੈਸਟ ਪੋਜ਼ੀਟਿਵ ਆ ਗਿਆ ਤਾਂ ਉਸ ਦਾ ਸਾਹ ਹੀ ਸੁੱਕ ਗਿਆ। ਮੁਹਾਵਰਾ ਨੰਬਰ ਤਰਤਾਲੀ, ਸਾਹ ਵਿੱਚ ਸਾਹ ਆਉਣਾ, ਭਾਵ ਕਿਸੇ ਮੁਸੀਬਤ ਵਿੱਚੋਂ ਨਿਕਲ ਜਾਣਾ। ਇਹ ਮੁਹਾਵਰਾ ਮੁਸੀਬਤ ਦੇ ਟਲ ਜਾਣ ਤੇ ਵਰਤਿਆ ਜਾਂਦਾ ਹੈ। ਜਿਵੇਂ ਅਸੀਂ ਵਾਕ ਬਣਾਈਏ, ਜਦੋਂ ਨਿਰਮਲਾ ਦਾ ਦੂਜੀ ਵਾਰ ਕਰੋਨਾ ਟੈਸਟ ਕੀਤਾ ਗਿਆ ਤਾਂ ਜਦ ਉਹ ਨੈਗੇਟਿਵ ਆਇਆ ਤਾਂ ਉਸ ਦਾ ਸਾਹ ਵਿੱਚ ਸਾਹ ਆ ਗਿਆ। ਮੁਹਾਵਰਾ ਨੰਬਰ ਚੁਤਾਲੀ, ਸਾਖੀ ਭਰਨੀ, ਭਾਵ ਗਵਾਹੀ ਦੇਣੀ। ਇਹ ਮੁਹਾਵਰਾ ਕਿਸੇ ਦੇ ਪੱਖ ਦੀ ਗੱਲ ਕਰਨ ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਲੜਾਕੇ ਇਨਸਾਨ ਦੀ ਸਾਖੀ ਭਰਨ ਲਈ ਕੋਈ ਵੀ ਤਿਆਰ ਨਹੀਂ ਹੁੰਦਾ ਹੈ। ਮੁਹਾਵਰਾ ਨੰਬਰ ਪੰਤਾਲੀ, ਸਿਰ ਚੜ੍ਹਨਾ, ਭਾਵ ਮੱਛਰਨਾ। ਇਹ ਮੁਹਾਵਰਾ ਊਟ ਪਟਾਂਗ ਸ਼ਰਾਰਤਾਂ ਕਰਨ ਵਾਲੇ ਨੂੰ ਬੋਲਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਜ਼ਿਆਦਾ ਲਾਡ ਪਿਆਰ ਨਾਲ ਬੱਚੇ ਸਿਰ ਚੜ੍ਹ ਜਾਂਦੇ ਹਨ। ਮੁਹਾਵਰਾ ਨੰਬਰ ਛਿਆਲੀ, ਸਿਰ ਤੇ ਪੈਣੀ, ਭਾਵ ਮੁਸੀਬਤ ਆ ਜਾਣੀ। ਇਹ ਮੁਹਾਵਰਾ ਜਦ ਕੋਈ ਜ਼ਿੰਮੇਵਾਰੀ ਅਚਾਨਕ ਆ ਪਵੇ ਤਾਂ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਪਿਤਾ ਦੀ ਮੌਤ ਤੋਂ ਬਾਅਦ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਗਗਨ ਦੇ ਸਿਰ ਤੇ ਪੈ ਗਈ। ਮੁਹਾਵਰਾ ਨੰਬਰ ਸੰਤਾਲੀ, ਸਿਰ ਖੁਰਕਣ ਦੀ ਵਿਹਲ ਨਾ ਹੋਣੀ, ਭਾਵ ਬਹੁਤ ਰੁੱਝੇ ਹੋਣਾ। ਇਹ ਮੁਹਾਵਰਾ ਦਿਨ ਰਾਤ ਕੰਮ ਵਿੱਚ ਰੁੱਝੇ ਰਹਿਣ ਵਾਲੇ ਵਿਅਕਤੀ ਨੂੰ ਬੋਲਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਚੋਣਾਂ ਸਮੇਂ ਨੇਤਾਵਾਂ ਨੂੰ ਸਿਰ ਖੁਰਕਣ ਦੀ ਵਿਹਲ ਨਹੀਂ ਹੁੰਦੀ।
ਮੁਹਾਵਰਾ ਨੰਬਰ ਅਠਤਾਲੀ, ਸਿਰ ਦੇਣਾ ਭਾਵ ਜਾਨ ਕੁਰਬਾਨ ਕਰਨੀ। ਇਹ ਮੁਹਾਵਰਾ ਆਪਣੀ ਜਿੰਦ ਜਾਨ ਦੀ ਪਰਵਾਹ ਨਾ ਕਰਨ ਵਾਲੇ ਵਿਅਕਤੀ ਲਈ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਸ਼ਹੀਦ ਭਗਤ ਸਿੰਘ ਜੀ ਨੇ ਦੇਸ਼ ਦੀ ਖਾਤਰ ਆਪਣਾ ਸਿਰ ਦੇ ਦਿੱਤਾ ਤਾਂ ਜਾ ਕੇ ਸਾਨੂੰ ਆਜ਼ਾਦੀ ਮਿਲੀ ਸੀ। ਮੁਹਾਵਰਾ ਨੰਬਰ ਉਣੰਜਾ, ਸਿਰ ਮੱਥੇ ਉੱਤੇ ਮੰਨਣਾ ਭਾਵ ਖੁਸ਼ੀ ਨਾਲ ਮੰਨਣਾ। ਇਹ ਮੁਹਾਵਰਾ ਕਿਸੇ ਦੀ ਗੱਲ ਨੂੰ ਬਿਨਾਂ ਕੋਈ ਸਵਾਲ ਕੀਤੇ ਮੰਨ ਲੈਣ 'ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਸਾਰੇ ਬੱਚਿਆਂ ਨੂੰ ਆਪਣੇ ਅਧਿਆਪਕਾਂ ਦਾ ਕਿਹਾ ਸਿਰ ਮੱਥੇ ਉੱਤੇ ਮੰਨਣਾ ਚਾਹੀਦਾ ਹੈ। ਮੁਹਾਵਰਾ ਨੰਬਰ ਪੰਜਾਹ, ਸਰ ਕਰਨਾ ਭਾਵ ਜਿੱਤ ਲੈਣਾ। ਇਹ ਮੁਹਾਵਰਾ ਕਿਸੇ ਜੰਗ ਜਾਂ ਮੁਸੀਬਤ ਨੂੰ ਜਿੱਤ ਲੈਣ 'ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਈਏ, ਅਸੀਂ ਸਾਰੇ ਬਹੁਤ ਜਲਦੀ ਕਰੋਨਾ ਨੂੰ ਸਰ ਕਰ ਲਵਾਂਗੇ। ਧੰਨਵਾਦ।